ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਪੈਰ ਚ ਰਾਰਾ ਵਾਲੇ ਅੱਖਰਾਂ ਵਾਲੀਆਂ ਲਾਈਨਾਂ। ਚਲੋ ਸ਼ੁਰੂ ਕਰੀਏ। ਕੱਕੇ ਸਿਹਾਰੀ ਪੈਰ ਚ ਰਾਰਾ ਸ਼ੀਸ਼ਾ ਨੰਨਾ ਕ੍ਰਿਸ਼ਨ। ਪੱਪੇ ਦੇ ਪੈਰ ਚ ਰਾਰਾ ਭੱਬੇ ਕੰਨਾ ਤੱਤਾ ਪ੍ਰਭਾਤ, ਤੱਤੇ ਲਾਵਾਂ ਤੇ, ਪੱਪੇ ਦੇ ਪੈਰ ਚ ਰਾਰਾ ਕੱਕੇ ਕੰਨਾ ਸ਼ੀਸ਼ਾ ਪ੍ਰਕਾਸ਼, ਪੱਪੇ ਦੇ ਪੈਰ ਚ ਰਾਰਾ ਪੱਪੇ ਕੰਨਾ ਰਾਰਾ ਥੱਥਾ ਨੰਨੇ ਕੰਨਾ ਪ੍ਰਾਰਥਨਾ, ਕੱਕਾ ਰਾਰਾ ਕਰ, ਰਾਰਾ ਹਾਹੇ ਲਾ ਰਹੇ, ਹਾਹਾ ਨੰਨਾ ਹਨ। ਕ੍ਰਿਸ਼ਨ, ਪ੍ਰਭਾਤ ਤੇ ਪ੍ਰਕਾਸ਼ ਪ੍ਰਾਰਥਨਾ ਕਰ ਰਹੇ ਹਨ। ਊੜੇ ਔਂਕੜਾ ਉਹ, ਰਾਰੇ ਅਧਕ ਬੱਬਾ ਰੱਬ, ਐੜੇ ਅਧਕ ਗੱਗੇ ਲਾ ਅੱਗੇ, ਹਾਹੇ ਅਧਕ ਥੱਥਾ ਹੱਥ, ਜੀਜੇ ਹੋੜਾ ਜੋੜ, ਕੱਕੇ ਲਾਂ ਕੇ, ਖੱਖਾ ਡਾੜੇ ਲਾਂ ਪੈਰ ਚ ਹਾਹਾ ਖੜੇ, ਹਾਹਾ ਨੰਨਾ ਹਨ। ਉਹ ਰੱਬ ਅੱਗੇ ਹੱਥ ਜੋੜ ਕੇ ਖੜੇ ਹਨ। ਪੱਪੇ ਦੇ ਪੈਰ ਚ ਰਾਰਾ, ਪੱਪੇ ਬਿਹਾਰੀ ਤੱਤਾ ਮੰਮਾ ਪ੍ਰੀਤਮ, ਐੜਾ ਤੱਤੇ ਲਾਂ ਅਤੇ, ਪੱਪੇ ਦੇ ਪੈਰ ਚ ਰਾਰਾ ਤੱਤੇ ਬਿਹਾਰੀ ਕੱਕਾ ਪ੍ਰਤੀਕ, ਵਾਵੇ ਬਿਹਾਰੀ ਵੀ, ਐੜੇ ਕੰਨਾ ਆ, ਗੱਗਾ ਈੜੀ ਲਾਂ ਗਏ, ਹਾਹਾ ਨੰਨਾ ਹਨ। ਪ੍ਰੀਤਮ ਅਤੇ ਪ੍ਰਤੀਕ ਵੀ ਆ ਗਏ ਹਨ। ਊੜੇ ਔਂਕੜਾ ਉਹ, ਪੱਪਾ ਡਾੜੇ ਕੰਨਾ ਪੈਰ ਚ ਹਾਹਾ, ਈੜੀ ਬਿਹਾਰੀ ਪੜ੍ਹਾਈ, ਵਾਵੇ ਸਿਹਾਰੀ ਉੱਤੇ ਅਧਕ ਚਿੱਚਾ ਵਿੱਚ, ਐੜੇ ਅਧਕ ਗੱਗੇ ਲਾਂ ਅੱਗੇ, ਵਾਵੇ ਅਧਕ ਧੱਦਾ ਨਾਣਾ ਵਧਨ, ਲੱਲਾ ਈੜੇ ਈੜੀ ਬਿਹਾਰੀ ਲਈ, ਪੱਪੇ ਦੇ ਪੈਰ ਚ ਰਾਰਾ ਪੱਪੇ ਕੰਨਾ ਰਾਰਾ ਥੱਥਾ ਨੰਨੇ ਕੰਨਾ ਪ੍ਰਾਰਥਨਾ, ਕੱਕਾ ਰਾਰਾ ਕਰ, ਰਾਰਾ ਹਾਹੇ ਲਾਂ ਰਹੇ, ਹਾਹਾ ਨੰਨਾ ਹਨ। ਉਹ ਪੜ੍ਹਾਈ ਵਿੱਚ ਅੱਗੇ ਵਧਣ ਲਈ ਪ੍ਰਾਰਥਨਾ ਕਰ ਰਹੇ ਹਨ। ਊੜੇ ਔਂਕੜ ਹਾਹਾ ਉਹ, ਹਾਹਾ ਰਾਰਾ ਹਰ, ਰਾਰੇ ਹੋੜਾ ਜੱਜਾ ਰੋਜ਼, ਮੰਮੇ ਕੰਨਾ ਤੱਤੇ ਕੰਨਾ ਮਾਤਾ, ਪੱਪੇ ਸਿਹਾਰੀ ਤੱਤੇ ਕੰਨਾ ਪਿਤਾ, ਨੰਨੇ ਦਲੈਂਕੜ ਉੱਤੇ ਟਿੱਪੀ ਨੂੰ, ਪੱਪੇ ਦੇ ਪੈਰ ਚ ਰਾਰਾ, ਨਾਣੇ ਕੰਨਾ ਮੰਮਾ ਪ੍ਰਣਾਮ, ਕੱਕਾ ਰਾਰਾ ਦੱਦੇ ਲਾਂ ਕਰਦੇ, ਹਾਹਾ ਨੰਨਾ ਹਨ। ਉਹ ਹਰ ਰੋਜ਼ ਮਾਤਾ ਪਿਤਾ ਨੂੰ ਪ੍ਰਣਾਮ ਕਰਦੇ ਹਨ। ਊੜੇ ਔਂਕੜ ਆਹਾ ਉਹ, ਐੜੇ ਕੰਨਾ ਪੱਪਾ, ਨਾਣੇ ਲਾਂ ਆਪਣੇ, ਐੜਾ ਧੱਦੇ ਸਿਹਾਰੀ, ਐੜੇ ਕੰਨਾ ਪੱਪਾ, ਕੱਕੇ ਕੰਨਾ ਉੱਤੇ ਬਿੰਦੀ ਅਧਿਆਪਕਾਂ, ਪੱਪੇ ਦੇ ਪੈਰ ਚ ਰਾਰਾ, ਪੱਪੇ ਸਿਹਾਰੀ ਉੱਤੇ ਟਿੱਪੀ ਸੱਸੇ ਬਿਹਾਰੀ ਪੱਪਾ ਲੱਲਾ ਪ੍ਰਿੰਸੀਪਲ, ਨੰਨੇ ਦਲੈਂਕੜ ਉੱਤੇ ਟਿੱਪੀ ਨੂੰ, ਪੱਪੇ ਦੇ ਪੈਰ ਚ ਰਾਰਾ, ਨਾਣੇ ਕੰਨਾ ਮੰਮਾ ਪ੍ਰਣਾਮ, ਕੱਕਾ ਰਾਰਾ ਦੱਦੇ ਲਾਂ ਕਰਦੇ, ਹਾਹਾ ਨੰਨਾ ਹਨ। ਉਹ ਆਪਣੇ ਅਧਿਆਪਕਾਂ ਪ੍ਰਿੰਸੀਪਲ ਨੂੰ ਪ੍ਰਣਾਮ ਕਰਦੇ ਹਨ। ਊੜੇ ਔਂਕੜ ਹਾਹਾ, ਨੰਨੇ ਕੰਨਾ ਉੱਤੇ ਬਿੰਦੀ ਉਹਨਾਂ, ਨੰਨੇ ਦਲੈਂਕੜ ਉੱਤੇ ਟਿੱਪੀ ਨੂੰ, ਮੰਮੇ ਕੰਨਾ ਤੱਤੇ ਕੰਨਾ ਮਾਤਾ, ਪੱਪੇ ਸਿਹਾਰੀ ਤੱਤੇ ਕੰਨਾ ਪਿਤਾ, ਨੰਨੇ ਲਾਵਾਂ ਨੀ, ਚੀਚੇ ਟਿੱਪੀ ਗੱਗੇ ਬਿਹਾਰੀ ਚੰਗੀ, ਗੱਗੇ ਔਂਕੜ ਰਾੜਾ ਪੈਰ ਚ ਹਾਹਾ ਤੱਤੇ ਬਿਹਾਰੀ ਗੁੜਤੀ, ਦੱਦੇ ਸਿਹਾਰੀ ਉੱਤੇ ਅਧਕ ਤੱਤੇ ਬਿਹਾਰੀ ਦਿੱਤੀ, ਹਾਹੇ ਹੋੜਾ ਈੜੀ ਬਿਹਾਰੀ ਹੋਈ, ਹਾਹੇ ਦਲਾਵਾਂ ਹੈ। ਉਹਨਾਂ ਨੂੰ ਮਾਤਾ ਪਿਤਾ ਨੇ ਚੰਗੀ ਗੁੜ੍ਹਤੀ ਦਿੱਤੀ ਹੋਈ ਹੈ। ਧੰਨਵਾਦ।